ਬਿਲਕੁਲ ਉੱਪਰੇ ਸਿਰੇ ਤੋਂ ਜਾ ਕੇ ਇਦਾਂ ਦੀ ਹੋ ਜਾਂਦੀ ਜਿਵੇਂ ਕਢਾਈ ਜਾਂ ਸਿਲਾਈ।
ਚੋਲ 'ਚ ਚੱਲਣਾ, ਵਾਈਟ ਤੇ ਨਿਕਲੀ।
ਸੂਲੀ ਸਮਝਦੇ ਹੈਗੇ ਨੂੰ ਸਲੀਬ ਆਖਦੇ, ਸੂਲੀ ਨਹੀਂ ਜਾਂਦੀ। ਸੂਲੀ ਇਦਾਂ ਦੀ ਹੁੰਦੀ ਸੀ, ਥੱਲਿਓਂ ਚੌੜਾਈ ਦੇ ਵਿੱਚ ਤੇ ਜਿਵੇਂ ਉੱਚੀ ਹੁੰਦੀ ਜਾਂਦੀ ਬਿਲਕੁਲ ਬਰੀਕ, ਉਤਲਾ ਕੰਡਾ ਬਿਲਕੁਲ ਸੂਈ ਵਰਗਾ ਦਿੱਤਾ ਜਾਂਦਾ ਖਾਲਸਾ ਜੀ। ਫੇਰ ਥੱਲਿਓਂ ਇਸ ਸੂਲੀ ਨੂੰ ਹਿਲਾਇਆ ਜਾਂਦਾ, ਜਿਵੇਂ ਜਿਵੇਂ ਸੂਲੀ ਉਹ ਜਾਣੇ ਦੋਵਾਂ ਪਾਸਿਆਂ ਤੋਂ ਫੜ ਕੇ ਉਸ ਸਿੱਖ ਨੂੰ ਵਿਚਾਲਿਆਂ ਲੱਤਾਂ ਦੇ ਵਿੱਚੋਂ ਪਾੜ ਕੇ ਨਾ। ਖਾਲਸਾ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਉਹਨਾਂ ਵੱਲੋਂ ਇਤਿਹਾਸ ਦਾ ਮਾਣ ਕਰਦੇ ਮਾਇਆ ਪਹੁੰਚੀ ਹੈ, ਪਹੁੰਚੇ ਹਨ, ਜਿਉ ਆਇਆਂ ਆਖਿਆ ਜਾਂਦਾ, ਧੰਨਵਾਦ ਹੈ। ਆਓ ਇੱਕ ਵਾਰ ਆਖੋ ਸਤਨਾਮ ਸਾਹਿਬ ਜੀ। ਇਹ ਲਾਹੌਰ ਦਰਬਾਰ ਦੇ ਵਿੱਚ ਜ਼ੁਲਮ ਹੁੰਦਾ ਹੈ ਸਾਡੇ ਉੱਤੇ ਖਾਲਸਾ ਜੀ, ਪਰ ਕੋਈ ਵਿਦਵਾਨ ਲਿਖਦਾ ਹੈ ਉਹਨਾਂ ਕੌਮਾਂ ਦੇ ਮਰਦ ਕਿਧਰੇ ਘੱਲ ਨਾ ਘੱਲਦੇ ਨੇ, ਛੰਨੇ ਹੱਥ ਵਿੱਚ ਲੈ ਕੇ ਖੋਪਰੀ ਦੇ।
ਅੱਜ ਜਦ ਆਪਣਾ ਸਪਸ਼ਟੀਕਰਨ ਦੇਣ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ, ਉਹ ਹੁਕਮ ਇਲਾਹੀ ਹੁਕਮ ਹੈ। ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ, ਇਹ ਸਾਨੂੰ ਰੱਬ ਦਾ ਹੁਕਮ ਹੈ। ਉਹਦਾ ਸਪਸ਼ਟੀਕਰਨ ਦੇਣ ਵਾਸਤੇ ਆਏ ਸੀ, ਉਹ ਮੈਂ ਦੇ ਦਿੱਤਾ ਵਾ। ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ। ਅੱਜ ਹੋਰ ਤੇ ਇਹਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗੀ। ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ।
ਸਪਸ਼ਟੀਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਾਂ ਜਿਵੇਂ ਬਾਕੀ ਸਾਬਕਾ ਮੰਤਰੀ ਵੱਲੋਂ ਲਿਖਿਆ ਗਿਆ ਸੀ ਕਿ ਸੁਖਬੀਰ ਬਾਦਲ?
ਮੈਂ ਮੈਂ ਸੱਤ ਤੋਂ ਬਾਰਾਂ ਤੱਕ ਵਜ਼ੀਰ ਰਿਹਾ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ, ਪਰ ਮੈਂ ਆਪਣਾ ਸਪਸ਼ਟੀਕਰਨ ਦੇਣ ਆਇਆ। ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ, ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰਹੀਮ ਦਾ ਡੇਰਾ, ਨਾ ਕੋਈ ਚਰਚਾ ਘਰ ਆ, ਨਾ ਕਦੇ ਅਸੀਂ ਮਿਲੇ ਆ, ਨਾ ਸਾਨੂੰ ਉਹਦੀ ਲੋੜ ਪਈ ਹੈ। ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਬਾਗੀ ਬਾਗੀ ਅਕਾਲੀਆਂ ਵੱਲੋਂ ਕੋਈ ਵੀ ਨਹੀਂ ਆਇਆ, ਉਹਨੂੰ ਕੈਸੇ ਦੇਖਦੇ ਹੋ?
ਓਏ ਉਹ।